ਕਿ ਜਦੋਂ ਤੁਸੀਂ AnandpurSahib ਗਏ, ਖਾਲਸੇ ਦਾ ਜਨਮ ਸਥਾਨ, ਪਹਿਲਾਂ ਕੀ ਮਹਿਸੂਸ ਹੁੰਦਾ ਤੁਹਾਨੂੰ?
ਜੀ। ਜੀ।
ਕੀ ਮਹਿਸੂਸ ਹੋਇਆ ਸਭ ਤੋਂ ਪਹਿਲਾਂ ਦੇਖ ਕੇ? ਜੇ ਤੁਸੀਂ ਆਪਣਾ ਕੋਈ ਇਮੋਸ਼ਨ, ਆਪਣਾ ਐਕਸਪ੍ਰੈਸ਼ਨ ਦੱਸ ਸਕੋ।
ਨਹੀਂ, ਮੈਂ AnandpurSahib ਪਸੰਦ ਕੀਤਾ ਸ਼ੁਰੂ ਤੋਂ ਪਹਿਲੇ, ਜਦੋਂ ਦਰਸ਼ਨ ਕੀਤਾ ਕਾਫੀ। ਜਦੋਂ ਪਹਿਲੀ ਵਾਰ ਆਇਆ ਸੀ, 83 ਦੀ ਗੱਲ ਸੀਗਾ, ਪਰ ਇਹ ਸ਼ਾਮ ਦਾ ਟਾਈਮ ਪਹੁੰਚ ਗਿਆ ਉੱਥੇ, ਕਾਫੀ ਸ਼ਾਂਤੀ ਸੀਗਾ, ਛੋਟਾ ਸ਼ਹਿਰ ਵੀ ਪਸੰਦ ਕੀਤਾ ਵੈਸੇ।
ਓਕੇ। ਜੀ।
ਫਿਰ ਮੈਂ ਦਿਲ ਲੱਗਦਾ ਸੀ ਇੱਥੇ ਰਹਿਣਾ ਕਿਸੇ ਦਿਨ।
ਹੂੰ।
ਫਿਰ ਉਹ ਕਦੇ ਨਹੀਂ ਸੋਚਦੇ ਵੀ ਇੰਗਲੈਂਡ ਕਿੱਥੇ ਕੰਮ ਕੀਤਾ, ਬੇਕਰੀ ਦਾ ਕੰਮ ਕੀਤਾ ਰੋਜ਼ੀ ਰੋਟੀ ਵਾਸਤੇ ਵੀ। ਇੰਗਲੈਂਡ ਵੀ ਨਰਸਿੰਗ ਕੋਰਸ ਕੰਪਲੀਟ ਕੀਤਾ, ਫਸਟ ਏਡ ਵੀ ਤੇ ਬ੍ਰਿਟਿਸ਼ ਰੈੱਡ ਕਰਾਸ ਵੀ ਜੁਆਇਨ ਕੀਤਾ, ਉਹ ਵੀ ਸਰਬੱਤ ਦਾ ਭਲਾ ਸੇਵਾ ਕਰਦੇ, ਸੇਵਾ ਵਾਸਤੇ।
ਓਕੇ।
ਪਰ ਕੰਮ ਕੀਤਾ ਤਕਰੀਬਨ ਪੰਜਾਬੀ ਨਾਲ, shift work, bakery, industrial bakery ਸੀਗੀ।
ਹੂੰ। ਓਕੇ।
ਪਰ ਇਹ ਹਮੇਸ਼ਾ ਮੈਂ ਸੋਚਦਾ ਇੱਥੇ ਰਹੂਗਾ ਵੀ। ਉਹ ਸਾਰੇ ਕੋਲੀਗ ਵੀ ਕਹਿੰਦੇ ਹੋ ਨਹੀਂ ਸਕਦਾ, ਬਾਹਰ ਦਾ ਬੰਦਾ ਕਿਸ ਤਰ੍ਹਾਂ ਸੈਟਲ ਹੋਵੇਗਾ। ਮੇਰੀ ਵਾਈਫ ਵੈਸੇ ਪਹਿਲੀ ਵਾਰ ਮਿਲੇ ਕੋਈ, ਉਹਨੇ ਮੰਨਦੇ ਬਾਹਰ ਨਾ, she is one in a million, ਕਿਉਂਕਿ ਤਕਰੀਬਨ ਸੋਚਦੇ ਵੀ ਬਾਹਰ ਜਾਣ ਵਾਸਤੇ, ਪਰ ਉਹਨੇ ਇੰਡੀਆ ਪਸੰਦ ਕਰਦੇ। ਉਹਨਾਂ ਦਾ ਜਨਮ ਸਥਾਨ ਵੀ ਇੰਡੀਆ ਵਿੱਚ, ਖਾਲਸਾ ਕਾਲਜ ਦੇ ਵਿੱਚ।
ਜੀ। ਜੀ।
ਉਹਨਾਂ ਦਾ ਦਾਦਾ ਜੀ ਪ੍ਰੋਫੈਸਰ ਸਨ ਉੱਥੇ, ਪ੍ਰੋਫੈਸਰ ਸੰਤ ਸਿੰਘ।
ਹਾਂ, ਮੈਨੂੰ ਉਹਨਾਂ ਨੇ ਦੱਸਿਆ ਸੀ ਕਿ ਜਿਹੜਾ ਸਿੱਖ ਨੈਸ਼ਨਲ ਕਾਲਜ ਲਾਹੌਰ ਸੀ ਤੇ ਉੱਥੋਂ ਦੇ ਪ੍ਰੋਫੈਸਰ ਉਹਨਾਂ ਦੇ ਦਾਦਾ ਜੀ ਸਨ, ਤੇ ਉਹਨਾਂ ਪ੍ਰੋਫੈਸਰ ਜੋਧ ਸਿੰਘ ਹੁਣਾਂ ਦੇ ਨਾਲ ਵੀ ਕੰਮ ਕੀਤਾ ਜਿਹੜੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਸਨ।
ਇਹ ਹਾਂਜੀ ਜੀ, ਪਹਿਲੇ ਸਿੱਖ ਨੈਸ਼ਨਲ ਕਾਲਜ ਲਾਹੌਰ। ਜੀ ਜੀ ਹਾਂਜੀ ਜੀ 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 ਜੀ
ਕਈ ਵਾਰ ਚੀਜ਼ਾਂ ਐ ਹੋ ਜਾਂਦੀਆਂ, ਮੈਂ ਉਹਨਾਂ ਨੂੰ ਦੱਸ ਰਿਹਾ ਸੀ ਕਿ ਜਦੋਂ ਗੁਰਦੁਆਰਾ ਪੰਜਾ ਸਾਹਿਬ ਦੀ ਇਮਾਰਤ ਬਣੀ, ਜਦੋਂ ਦੁਬਾਰਾ ਬਣੀ, ਇਹ 1935 ਜਾਂ 30 ਦੇ ਨੇੜੇ ਦੀਆਂ ਗੱਲਾਂ ਨੇ, ਮੈਨੂੰ ਸਾਲ ਭੁੱਲ ਰਿਹਾ।
ਹਮ ਜੀ ਜੀ ਹਮ
ਉਸ ਵਕਤ ਟਿੱਕਾ ਯਾਦਵਿੰਦਰ ਸਿੰਘ ਪਟਿਆਲਾ ਰਿਆਸਤ ਦੇ, ਉਹ ਤੇ ਪੰਜ ਪਿਆਰਿਆਂ ਨੇ ਨੀਂਹ ਪੱਥਰ ਰੱਖਿਆ ਸੀ ਸਰੋਵਰ ਤੇ ਇਮਾਰਤ ਦਾ।
ਹਮ ਜੀ
ਤੇ ਉਹ ਜਿਹੜੇ ਪੰਜ ਪਿਆਰੇ ਸਨ ਉਹਦੇ ਵਿੱਚੋਂ ਭਾਈ ਸਾਹਿਬ ਭਾਈ ਰਣਧੀਰ ਸਿੰਘ ਨਾਰੰਗਵਾਲ ਅਖੰਡ ਕੀਰਤਨੀ ਜਥੇ ਵਾਲੇ, ਬਾਬਾ ਵਿਸਾਖਾ ਸਿੰਘ, ਬਾਬਾ ਬੁੱਧ ਸਿੰਘ ਕਸ਼ਮੀਰ ਵਾਲੇ ਤੇ ਪ੍ਰੋਫੈਸਰ ਜੋਧ ਸਿੰਘ ਵੀ ਸਨ, ਜਿਹੜੇ ਕਿ ਤੁਹਾਡੇ ਵਾਈਫ ਦੇ ਦਾਦਾ ਜੀ ਦੇ ਨਾਲ ਉਹਨਾਂ ਨੇ ਕੰਮ ਕੀਤਾ।
ਜੀ ਹਮ ਅੱਛਾ ਜੀ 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 ਹਾਂਜੀ ਹਾਂਜੀ। ਇਹ ਵੀ ਰਿਟਾਇਰ ਹੋ ਗਏ ਵੀ ਬਾਅਦ ਖਾਲਸਾ ਕਾਲਜ ਅੰਮ੍ਰਿਤਸਰ ਪ੍ਰੋਫੈਸਰ ਸਨ ਅਤੇ ਫਿਰ ਰਿਟਾਇਰ ਹੋ ਗਏ ਮਾਤਾ ਗੁਜਰੀ ਕਾਲਜ ਪ੍ਰਿੰਸੀਪਲ ਉੱਤੇ ਫਤਿਹਗੜ੍ਹ ਸਾਹਿਬ।
ਪਰ ਮਲਵਿੰਦਰ ਕੌਰ ਜੀ, ਜੀ, ਖਾਲਸਾ ਕਾਲਜ ਅੰਮ੍ਰਿਤਸਰ, ਬਹੁਤਾ ਅੰਮ੍ਰਿਤਸਰ ਹੋ ਰਹੇ ਨੇ।
ਜੀ ਹਾਂਜੀ ਹਾਂਜੀ। ਫਿਰ ਜੀ ਉਹਨਾਂ ਦਾ ਜਨਮ ਵੈਸੇ ਹੋ ਗਿਆ ਕਾਲਜ ਦੇ ਵਿੱਚ।
ਉਸ ਤੋਂ ਬਾਅਦ ਫਿਰ ਉਹ ਸ਼ਿਮਲਾ ਪੜ੍ਹੇ। ਕਾਲਜ ਦੇ ਵਿੱਚ ਅੰਮ੍ਰਿਤਸਰ।
ਇੱਕ ਕੁਦਰਤੀ ਨੌਲੇਜ ਵੀ ਆਏਗੀ ਨਾਲ, ਜੇ ਕਾਲਜ ਵੀ ਵਿੱਚ ਜਨਮ ਹੋ ਗਿਆ ਫਿਰ।
College and knowledge.
ਹਾਂਜੀ ਹਾਂ।
ਕਿਵੇਂ ਦੇ ਨੇ ਮਲਵਿੰਦਰ ਕੌਰ? ਪਹਿਲੀ ਵਾਰ ਤੁਸੀਂ ਜਦੋਂ ਮਿਲੇ, ਹੁਣ ਤੱਕ ਦੇ ਸਫ਼ਰ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਇੰਟਰਵਿਊ ਹੋ ਗਿਆ ਸਪੋਕਸਮੈਨ ਦੇ ਵਿੱਚ।
ਓਕੇ।
ਉਹ ਮੰਥਲੀ ਮੈਗਜ਼ੀਨ ਪਹਿਲੇ ਸੀਗਾ ਪੰਜਾਬੀ ਅਤੇ ਅੰਗਰੇਜ਼ੀ ਦੋਨੋਂ ਭਾਸ਼ਾ।
ਠੀਕ ਆ।
ਫਿਰ ਉਹ ਵੀ ਪੜ੍ਹਦੇ, ਫਿਰ ਉਹ ਐਡੀਟਰ ਦੀ ਵਾਈਫ ਜਾਂਦੇ, ਫਿਰ ਉਹਨਾਂ ਨੂੰ ਦੱਸਿਆ, ਕਿਉਂਕਿ ਇਹ ਫਿਰ ਇਸ ਕਰਕੇ ਉਹ ਮਿਲੇ, ਉਹ
ਓਕੇ।
ਇਹ ਜਿਹੜੇ ਜਗਜੀਤ ਕੌਰ ਸਨ ਉਹਨਾਂ ਦਾ ਨਾਮ, ਹਨਾ?
ਇਸ ਤਰ੍ਹਾਂ। ਜਗਜੀਤ ਕੌਰ, ਹਾਂਜੀ। ਫਿਰ ਇਸ ਕਰਕੇ ਉਹ ਮਿਲੇ ਉਹਨਾਂ ਦੇ ਘਰ।
ਓਕੇ।
ਫਿਰ ਗੱਲ ਹੋਈ ਸੀ, ਫਿਰ ਮੈਨੂੰ ਦੱਸਦੇ ਵੀ ਉਹ ਉਹਨਾਂ ਇੱਕ ਬੇਟੀ ਹੈ।
ਹੂੰ।
ਤੇ ਫਿਰ ਮੈਂ ਕੋਈ ਤਕਲੀਫ ਨਹੀਂ ਸੀਗਾ ਵੈਸੇ।
ਓਕੇ।
ਤੇ ਫਿਰ ਉਹ ਬੇਟੀ ਜੇ ਓਬਜੈਕਸ਼ਨ ਨਹੀਂ, ਬੇਟੀ ਵੀ ਨਾਨਕੀ ਨਾਮ ਹੈ ਤੇ ਹਾਂਜੀ, ਹਾਂਜੀ, ਖੁਸ਼ ਖੁਸ਼ ਸੀਗੀ ਵੀ ਵੈਸੇ ਜੀ ਮਾਂ ਵਿਆਹ ਮੌਕਾ ਮਿਲਦੇ ਵਿਆਹ ਕਰਨਾ ਦੁਬਾਰਾ।
ਨਾਨਕੀ ਕੌਰ। ਹੂੰ। ਓਕੇ।
ਫਿਰ ਉਹ ਵੀ ਰਿਲੇਸ਼ਨ ਬਿਲਕੁਲ ਠੀਕ ਹੈ, ਮੇਰੀ ਬੇਟੀ ਬਣ ਗਈ ਬਸ।
ਠੀਕ ਹੈ।
ਤੇ ਫਿਰ ਉਹ ਇਸ ਕਰਕੇ ਮਿਲੇ ਤੇ ਇਸ ਟਾਈਮ, ਹਾਂਜੀ, ਤੇ ਸਾਡਾ ਵਿਆਹ ਹੋ ਗਿਆ। ਤੇ ਮੇਰੇ ਸਹੁਰੇ ਆਏ ਸਨ ਵੀ ਬੈਂਕਾਕ ਤੋਂ, ਕਿਉਂਕਿ ਉਹ ਸੈਟਲ ਹੋ ਗਏ ਬਾਹਰ।
ਓਕੇ।
ਤੇ ਸਿਰਫ ਉਹਨਾਂ ਦੇ ਭੈਣ ਭਰਾ ਵੀ ਜਨਮ ਹੋ ਗਿਆ ਥਾਈਲੈਂਡ ਵਿੱਚ, ਥਾਈ ਨੈਸ਼ਨਲ, ਪਰ ਉਹਨਾਂ ਦਾ ਪਾਸਪੋਰਟ ਇੰਡੀਅਨ, ਤੇ ਕਿਉਂਕਿ ਜਨਮ ਹੋ ਗਿਆ ਅੰਮ੍ਰਿਤਸਰ ਵਿੱਚ।
ਹੂੰ। ਓਕੇ।
ਹਾਂਜੀ।
ਓਕੇ। ਤੁਸੀਂ ਫਰਾਂਸ ਦੇ ਹੋ ਤੇ ਭੈਣ ਜੀ ਹੋਣੀ ਥਾਈਲੈਂਡ ਦੇ ਨੇ, ਕਿਉਂਕਿ ਉਹਨਾਂ ਦਾ ਪਰਿਵਾਰ ਥਾਈਲੈਂਡ ਹੈ, ਤੁਹਾਡਾ ਪਰਿਵਾਰ ਫਰਾਂਸ ਹੈ।
ਜੀ ਜੀ,
ਤੇ ਇੱਥੇ ਤੁਸੀਂ ਵੀ ਇਕੱਲੇ ਰਹਿ ਰਹੇ ਹੋ ਤੇ ਭੈਣ ਜੀ ਹੋਣੀ ਵੀ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ।
ਚਲੋ, ਚੰਡੀਗੜ੍ਹ ਰਿਹਾਇਸ਼ ਉੱਤੇ, ਪਰ ਮੈਂ ਫਾਰਮ ਦਾ ਕੰਮ ਵੀ ਰਹਿੰਦਾ, ਲੇਬਰ ਪ੍ਰੋਬਲਮ ਵੀ ਹੈ ਤੇ ਕੰਮ ਵੀ, ਫਿਰ ਮੈਂ ਖੁਸ਼ ਵੈਸੇ ਕੰਮ ਕਰਨਾ।
ਓਕੇ। ਆਲੇ ਦੁਆਲੇ ਦਾ ਸਹਿਯੋਗ ਕਿਵੇਂ ਦਾ ਰਹਿੰਦਾ ਤੁਹਾਡਾ? ਪਿੰਡਾਂ ਦੇ ਵਿੱਚ ਗੁਆਂਢਪੁਣਾ, ਦੋਸਤੀਆਂ ਵੀ ਹੋਈਆਂ ਹੋਣਗੀਆਂ?
ਹਾਂ ਜੀ, ਕਾਫੀ ਦੇਖੋ, ਕਾਫੀ ਵਿਆਹ ਅਟੈਂਡ ਕੀਤਾ ਵੀ ਪਿੰਡ ਵਿੱਚ ਤੇ ਉਹਨਾਂ ਦੇ ਬੱਚੇ ਅਟੈਂਡ ਕਰੇਗਾ ਹੁਣ।
ਓਕੇ। ਓਕੇ।
ਉਹਨਾਂ ਕਾਫੀ ਸਾਲ ਹੋ ਗਏ, 98 ਦੀ ਗੱਲ, ਤੇ ਕਾਫੀ ਸਾਲ ਹੋ ਗਏ ਤੇ ਨਹੀਂ, ਉਹ ਕਾਫੀ ਐਡਜਸਟ ਹੋ ਗਿਆ ਇੱਥੇ, ਕੋਈ ਮੈਂ ਖੁਸ਼ ਹੈ। ਤੇ ਫਰਾਂਸ ਵੀ ਦੇਖੋ, ਲੋਕ ਕਹਿੰਦੇ ਕਿਉਂ ਕਿਉਂ ਫਰਾਂਸ ਵਧੀਆ ਦੇਸ਼ ਹੈ, ਮੈਂ ਮਾਂਸ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ, ਉੱਥੇ ਕੀ ਕਰਨਾ, ਉੱਥੇ ਤਕਰੀਬਨ ਇਹ ਸਾਰਾ ਕੰਮ ਕਰਦੇ।
ਹੂੰ।
ਮੇਰਾ ਭਰਾ ਉਹ ਜ਼ਮੀਨ ਸੰਭਲ ਰੱਖਿਆ, ਉਹ ਜ਼ਿਆਦਾ ਦੋਸਤੀ ਹੈ ਤੇ ਬਾਕੀ ਰਹਿਣਾ ਉੱਤੇ ਦਿਲ ਨਹੀਂ ਲੱਗਦਾ ਵੈਸੇ।
ਜੀ।
ਜਦੋਂ ਲੋਕ ਪੁੱਛਦੇ ਕਿਉਂ ਸਿੱਖ ਧਰਮ ਅਡੋਪਟ ਕੀਤਾ, ਇਹ ਮੈਨੀ ਰੀਜ਼ਨ ਵੈਸੇ, ਪਰ ਸਪਿਰਚੁਅਲ ਮੈਸੇਜ ਤੇ ਯੂਨੀਵਰਸਲ ਮੈਸੇਜ ਨਾਲ ਐਕਸਪਲੇਨ ਵੀ ਨਹੀਂ ਕਰ ਸਕਦਾ ਇਹ।
ਹੂੰ।
ਇਸ ਕਰਕੇ ਹਾਂਜੀ, it was like I was wrong.
ਹਾਂ, ਇਹ ਬਹੁਤ ਇੰਟਰਨਲ ਥਾਟ ਆ। ਮਨ ਦੀ ਅਵਸਥਾ ਨੂੰ ਸ਼ਬਦਾਂ 'ਚ ਉਤਾਰਨਾ ਬਹੁਤ ਔਖਾ ਹੁੰਦਾ ਕਈ ਵਾਰ, ਤੇ ਤੁਹਾਡਾ ਆਨੰਦ ਤੁਹਾਡਾ ਹੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਇਹ ਦੇਖੋ, ਪਹਿਲੇ ਬਿਲੀਵ ਕੀਤਾ ਯੂਨੀਵਰਸਲ ਮੈਸੇਜ ਵੀ, ਦੇਖਿਆ ਸਿੱਖੀ ਵੀ ਸਭ ਕੁਛ ਹੈ, ਕੁਰਬਾਨੀ ਦੂਸਰੇ ਵਾਸਤੇ ਨਾਲ।
ਜੀ। ਹੂੰ।
ਦੇਖੋ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ੇਖ ਫਰੀਦ ਵੀ ਸੂਫੀ ਸੰਤ ਸੀਗਾ ਤੇ ਕਬੀਰ ਵੀ ਮੁਸਲਮਾਨ ਪਰਿਵਾਰ ਵਿੱਚ ਉਹਨਾਂ ਦਾ ਜਨਮ ਹੋ ਗਿਆ, ਭਗਤ ਰਵਿਦਾਸ ਵੀ, ਸਾਰੇ ਇੱਕੋ ਹੈ, ਸਾਰੇ ਆਵਾਜ਼ ਤੇ ਮੈਸੇਜ ਇਹ ਪਿਆਰ ਤੇ ਪਰਮਾਤਮਾ ਤੇ ਹਿਊਮੈਨਿਟੀ, ਸਭ ਕੁਛ, ਦਿਆਲ, ਸਭ ਕੁਛ ਵਿੱਚੋਂ ਆ ਰਹੇ।
ਬਿਲਕੁਲ। ਜੀ। ਬਿਲਕੁਲ ਬਿਲਕੁਲ। ਹੂੰ। ਬਿਲਕੁਲ।
ਤੇ it is a non sectarian religion which is ਕੋਈ।
ਹੂੰ। ਰਜ਼ਾ ਫਾਰਮ ਦੇ ਵਿੱਚ ਤੁਹਾਡੀ ਸਵੇਰ ਦੀ ਸ਼ੁਰੂਆਤ ਕਿਵੇਂ ਹੁੰਦੀ ਆ?
ਮੈਂ ਬਸ ਸਵੇਰੇ 4 ਵਜੇ ਉੱਠਦਾ ਵੈਸੇ।
ਓਕੇ।
ਕਦੇ ਕਦੇ ਰਾਤ ਵੀ ਚੱਕਰ ਮਾਰਦਾ ਜੀ, ਤੇ ਕੋਈ ਡੰਗਰ ਕੋਈ ਨੁਕਸਾਨ ਨਹੀਂ ਹੁੰਦਾ।
ਓਕੇ।
ਨਿਤਨੇਮ ਕਰਦਾ ਸਵੇਰੇ।
ਓਕੇ।
ਤੇ ਇੰਗਲੈਂਡ ਸਿੱਖਿਆ ਉੱਥੇ ਕੁਛ ਗੁਰਮੁਖੀ ਤੇ ਕੁਝ ਬੱਚੇ ਮਦਦ ਕੀਤਾ ਫ੍ਰੈਂਚ ਨਾਲ, ਗੁਰਸਿੱਖ ਪਰਿਵਾਰ ਦੇ ਬੱਚੇ, ਤੇ ਉਹ ਮਦਦ ਕਰਦੇ ਵੀ ਫ੍ਰੈਂਚ ਸਿੱਖਦੇ ਸਨ ਪਹਿਲੇ।
ਓਕੇ।
ਫਿਰ ਮੈਂ ਸਿੱਖਿਆ ਕੁਛ ਜਪਜੀ ਸਾਹਿਬ, ਜਾਪ ਸਾਹਿਬ, ਸਵੇਰੇ।
ਠੀਕ ਹੈ।